ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਦੋਸਤੋ ਇਹ ਰੋਡੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਜਿਹੜੇ ਘਰ ਚੋਂ ਦੋਸਤੋ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ ਜੀ, ਇੱਥੇ ਦੋਸਤੋ ਰੂਟੀਨ 'ਚ ਹੀ ਪਸ਼ੂ ਆਉਂਦੇ ਆ, ਵਿਕਰੀ ਵਾਸਤੇ ਆਉਂਦੇ ਆ ਤੇ ਰੂਟੀਨ 'ਚ ਹੀ ਤੁਹਾਨੂੰ ਇੱਥੋਂ ਵੀਡੀਓ ਦਿਖਾਈ ਦੀਆਂ। ਅੱਜ ਇਸ ਘਰ ਦੇ ਵਿੱਚੋਂ ਦੋਸਤੋ ਪੰਜ ਨਗ ਤੁਹਾਨੂੰ ਦਿਖਾਊਂਗਾ, ਜਿਹਦੇ ਵਿੱਚ ਦੋ ਨਗ ਇਧਰਲੇ ਪਾਸੇ ਮੁਰਾ ਨਸਲ ਦੇ ਵਿੱਚ ਹੈ, ਠੀਕ ਹੈ। ਇਸ ਤੋਂ ਇਲਾਵਾ ਤਿੰਨ ਨਗ ਦੋਸਤੋ ਇਧਰਲੇ ਪਾਸੇ ਨੀਲੀ ਰਾਵੀ ਹੋਣਗੇ। ਇੱਕ ਵੱਡੀ ਝੋਟੀ ਹੈ ਤੇ ਇੱਕ ਦੋਸਤੋ ਤੁਹਾਨੂੰ ਡੱਬੀ ਕੱਟੀ ਦਿਖਾਊਂਗਾ, ਬਹੁਤ ਸੋਹਣੀ ਹੈ ਇਸ ਵੀਰ ਕੋਲੇ ਇਹ, ਠੀਕ ਹੈ ਜੀ। ਪੰਜੇ ਹੀ ਨਗ ਦੋਸਤੋ ਵੈਸੇ ਤੋਰ ਕੇ ਦੇਖਾਂਗੇ, ਜਿਹੜਾ ਨਗ ਤੁਹਾਨੂੰ ਜਚੂਗਾ ਉਹਦੀ ਦੋਸਤੋ ਤਸੱਲੀ ਕਰਕੇ ਖਰੀਦ ਲਿਓ। ਤੇ ਬਾਕੀ ਸਾਰੀ ਗੱਲਬਾਤ ਆਓ ਬਾਈ ਨਾਲ ਕਰੀਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੋਰ ਅਮਰਜੀਤ, ਠੀਕ ਹੈ ਬਾਈ?
ਵਧੀਆ ਵਧੀਆ, ਤੁਸੀਂ ਦੱਸੋ?
ਠੀਕ ਹੈ ਬਾਈ।
ਮਾਲ ਡੰਗਰ ਆਈ ਜਾਂਦਾ?
ਹਾਂ, ਮਾਲ ਡੰਗਰ ਆਈ ਜਾਂਦਾ ਬਾਈ।
ਠੀਕ ਹੈ। ਬਾਕੀ ਤਾਂ ਵੈਸੇ ਜਾਣਦੇ ਹੀ ਹੋਣੇ ਆ, ਬਹੁਤ ਟਾਈਮ ਹੋ ਗਿਆ ਵੀਡੀਓ ਪਾਈ ਦੀਆਂ।
ਹਾਂ।
ਫਿਰ ਵੀ ਇੱਕ ਵਾਰੀ ਨਾਂ ਤੇ ਆਪਣਾ ਮਾੜਾ ਜਿਹਾ ਐਡਰੈਸ।
ਨਾਮ ਸਤਨਾਮ ਸਿੰਘ, ਪਿੰਡ ਰੋਡੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਹਾਂਜੀ। ਠੀਕ ਹੈ। ਪੰਜ ਨਗ ਹੈਗੇ ਅੱਜ, ਹਨਾ?
ਹਾਂਜੀ।
ਠੀਕ ਹੈ। ਦੋ ਤਾਂ ਮੁਰਾ ਦੀਆਂ ਕੱਟੀਆਂ ਇੱਧਰਲੇ ਪਾਸੇ, ਹਨਾ?
ਹਾਂ ਵੀਰੇ।
ਤੇ ਤਿੰਨ ਨਗ ਇੱਧਰ ਨੀਲੀ ਰਾਵੀ ਹੋਣ।
ਨੀਲੀ ਰਾਵੀ ਦੇ।
ਠੀਕ ਹੈ। ਮੁਰਾ ਤੋਂ ਕਰੀਏ ਸ਼ੁਰੂ?
ਹਾਂਜੀ।
ਕਿੰਨੇ ਟਾਈਮ ਦੀ ਹੋ ਗਈ ਕੱਟੀ ਇਹ?
ਇਹ 1.5 ਸਾਲ ਤੋਂ ਮਾੜਾ ਮੋਟੇ ਘੱਟ ਹੋਊ ਬਾਈ।
ਅੱਛਾ, ਠੀਕ ਹੈ।
ਹਾਂਜੀ।
ਬਾਕੀ ਕੱਟੀ 'ਚ ਬਰੀਕੀਆਂ ਬੜੀਆਂ ਇਸ 'ਚ। ਸਿੰਗ ਸੁੰਗ ਦੇਖੋ, ਮੂੰਹ ਦੀ ਲੰਬਾਈ ਦੇਖੋ, ਬਾਕੀ ਕੱਦ ਕਾਠ ਲੰਮੀ ਲੱਤ ਦੇ ਵਿੱਚ ਹੈ। ਖੋਲ ਖਾਂ ਇਹਨੂੰ। ਵੈਸੇ ਤੋਰ ਕੇ ਸਾਰੇ ਨਗ ਹੀ ਦੇਖਾਂਗੇ ਦੋਸਤੋ ਇਹ, ਠੀਕ ਹੈ। ਪਹਿਲੇ ਨੰਬਰ ਤੇ ਤੁਹਾਨੂੰ ਕੱਟੀ ਦਿਖਾ ਰਿਹਾ, ਵੈਸੇ 1.5 ਸਾਲ ਤੋਂ ਘੱਟ ਹੀ ਆ, ਤੁਸੀਂ ਅੰਦਾਜ਼ਾ ਰੱਖਣਾ ਵੀ 1.5 ਸਾਲ ਦੀ ਇਹ ਕੱਟੀ ਪਹਿਲੇ ਨੰਬਰ ਤੇ ਤੁਹਾਨੂੰ ਦਿਖਾਊਂਗਾ। ਥਣ ਥੁਣ ਸਾਫ਼ ਹੋਣਗੇ, ਬਾਕੀ ਬਰੀਕੀਆਂ ਦੇ ਵਿੱਚ ਕੱਟੀ ਚੰਗੀ ਹੈ ਇਹ। ਪਹਿਲੇ ਨੰਬਰ ਤੇ ਦੋਸਤੋ ਦਿਖਾ ਰਿਹਾ, ਸਿੰਗ ਸੁੰਗ ਕਰਮ ਵਾਲੀ ਨੂੰ ਬੜੇ ਸੋਹਣੇ ਲੱਗੇ ਆ ਤੇ ਢਾਂਚੇ ਦੀ ਬੜੀ ਸੋਹਣੀ ਹੈ, ਰਾਜੀ ਹੋਊਗੀ, ਠੀਕ ਹੈ। ਲੰਮੀ ਲੱਤ ਦੇ ਵਿੱਚ ਆ ਦੋਸਤੋ ਇਹ, ਠੀਕ ਹੈ। ਚੰਗਾ ਕੱਦ ਕਾਠ ਕਰਨ ਵਾਲੀ ਝੋਟੀ ਹੈ। ਬਾਕੀ ਬਈ ਕਿਸੇ ਦਾ ਪਤਾ ਹੈ ਚੋਂ ਵੀ ਮਾਂ ਦਾ ਕਿਸੇ ਦਾ ਜਾਂ ਪਿਓ ਦਾ ਕਿਸੇ ਦਾ ਪਤਾ ਹੋਵੇ ਇਹਨਾਂ ਚੋਂ, ਝੋਟੀਆਂ ਚੋਂ?
ਇਹ ਬਾਈ ਦੋਨੇ ਹਰਿਆਣੇ ਦੀਆਂ।
ਅੱਛਾ, ਇਹ ਝੋਟੀਆਂ।
ਹਾਂ, ਫਤਿਹਾਬਾਦ ਤੋਂ ਲਈਆਂ ਦੋਨੇ।
ਅੱਛਾ।
ਹਾਂ, ਇਹ ਤਾਂ ਜਮਾ ਜੈਡ ਬਲੈਕ ਹੀ ਆ ਬਾਈ, ਪੂਛ ਤੇ ਹੀ ਆ ਮਾੜੇ ਮੋਟੇ ਵਾਲ।
ਅੱਛਾ। ਹਾਂ ਹਾਂ ਹਾਂ, ਠੀਕ ਹੈ।
ਹਾਂ, ਤੇ ਉਹ ਵੀ ਹਰਿਆਣੇ ਦੀ ਹੈ, ਉਹ ਵੀ ਆਪਾਂ ਚੰਗੇ ਸੀਮਨ ਵਾਲੀ ਆ ਵੀ M29 ਦੀ ਕਿਹਾ ਉਹਨਾਂ ਨੇ।
ਅੱਛਾ ਅੱਛਾ, ਠੀਕ।
ਹਾਂਜੀ।
ਦੋਸਤੋ ਥਣ ਥੁਣ ਦੇਖ ਲਓ ਜੀ, ਸਾਫ ਆ। ਵੈਸੇ ਦੋ ਨਗ ਹਰਿਆਣੇ ਦੇ ਵਿੱਚੋਂ ਆਏ ਹੋਏ ਆ, ਬਾਈ ਕਹਿੰਦਾ ਵੀ ਫਤਿਹਾਬਾਦ ਤੋਂ ਖਰੀਦੇ ਹੋਏ ਨੇ। ਸੋਹਣੀ ਹੈ ਕੱਟੀ, ਬਾਕੀ ਤੁਹਾਨੂੰ ਦੇਖ ਕੇ ਅੰਦਾਜ਼ਾ ਆਪ ਹੀ ਹੋ ਜਾਣਾ। ਪਹਿਲੇ ਨੰਬਰ ਤੇ ਦਿਖਾਤੀ ਹੈ। ਤੇ ਰੇਟ ਇਹਨਾਂ ਦੇ
ਰੇਟ ਫੋਨ ਤੇ ਆ ਅਮਰਜੀਤ।
ਫੋਨ ਤੇ ਕਰਨੇ ਸਾਰੀਆਂ ਦੇ?
ਹਾਂਜੀ, ਫੋਨ ਤੇ ਹੀ ਆ, ਸਾਰੀਆਂ ਦੇ ਫੋਨ ਤੇ ਹੀ ਆ।
ਠੀਕ ਹੈ ਦੋਸਤੋ, ਇਹ ਪਹਿਲੇ ਨੰਬਰ ਤੇ ਤੁਹਾਨੂੰ ਦਿਖਾਤੀ, ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ। ਦੂਜੇ ਨੰਬਰ ਵਾਲੀ ਕਿੰਨੇ ਕੁ ਟਾਈਮ ਦੀ ਹੈ?
ਇਹ 1.5 ਸਾਲ ਤੋਂ ਪਲੱਸ ਹੈ।
ਅੱਛਾ, ਇਹਦਾ ਵੀ ਕਢਾਈਏ ਮਾੜਾ ਜਿਹਾ ਗੇੜਾ।
ਹਾਂ।
ਹੋਊਗੀ 19 ਕੁ ਮਹੀਨਿਆਂ ਦੀ ਹੋਣੀ, 19 20 ਮਹੀਨੇ।
ਹਾਂ, 19-20 ਮਹੀਨਿਆਂ ਦੇ ਤਕਰੀਬਨ ਹੈਗੀ ਆ ਵਿੱਚ।
ਠੀਕ ਆ।
ਹਾਂ,
ਬਾਕੀ ਸਿੰਗ ਸੁੰਗ ਇਹਦੇ ਵੀ ਕਰਮ ਵਾਲੀ ਦੇ ਬੜੇ ਸੋਹਣੇ ਆ। ਆ ਲਓ ਦੋਸਤੋ ਦੇਖ ਲਓ, ਠੀਕ ਹੈ। ਤੇ ਬਾਕੀ ਮੂੰਹ ਦੀ ਸੋਹਣੀ ਹੈ, ਧੌਣ ਐਨ ਬਿਲਕੁਲ ਪਤਲੀ ਹੋਊਗੀ ਲੰਬਾਈ ਦੇ ਵਿੱਚ। ਢਾਂਚਾ ਇਸ ਕੱਟੀ ਦਾ ਵੀ ਬੜਾ ਸੋਹਣਾ, ਰਾਜੀ ਹੋਊਗੀ, ਠੀਕ ਹੈ ਜੀ। ਆ ਲਓ ਦੋਸਤੋ, ਬਿਲਕੁਲ ਪੱਧਰੇ ਸਰੀਰ ਦੀ ਹੋਊਗੀ। ਰੰਗ ਸੋਹਣੇ ਆ ਦੋਵਾਂ ਕੱਟੀਆਂ ਦੇ, ਐਨ ਬਿਲਕੁਲ ਬਲੈਕ ਹੋਣਗੇ। ਬਾਕੀ ਸਿੰਗ ਸੁੰਗ ਸੋਹਣੇ ਆ।
ਦੂਜੇ ਨੰਬਰ ਤੇ ਦੋਸਤੋ ਦਿਖਾ ਰਿਹਾ ਇਹ, ਤਕਰੀਬਨ ਉਮਰ ਇਹਨਾਂ ਦੀ 18 19-20 ਮਹੀਨੇ ਇਸ ਕੱਟੀ ਦੀ ਉਮਰ ਹੋਣੀ ਹੈ। ਥਣ ਦੋਸਤੋ ਤੁਹਾਨੂੰ ਦਿਖਾ ਦਿੰਨਾ, ਥਣ ਸਾਫ ਸੁਥਰੇ ਹੋਣਗੇ ਜੀ। ਵੈਸੇ ਆਪ ਵੀ ਵੀਰ ਹੋਣੀ ਪੂਰੀ ਤਸੱਲੀ ਕਰਕੇ ਪਸ਼ੂ ਖਰੀਦਦੇ ਆ। ਆ ਦੋਸਤੋ ਥਣ ਦੇਖ ਲਓ ਜੀ, ਚਾਰ ਹੋਣਗੇ ਜੀ ਤੇ ਨਿਖੜਵੇ ਹੋਣਗੇ। ਬਾਕੀ ਪੁੜੇ ਪਾੜੇ ਦੇਖੋ, ਬਿਲਕੁਲ ਚੱਕਵਿਆਂ ਦੀ ਹੈ। ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ ਦੋਸਤੋ। ਨੰਬਰ ਇਹ ਦੂਜੇ ਤੇ ਤੁਹਾਨੂੰ ਦਿਖਾਤੀ ਹੈ। ਇਧਰੋਂ ਆ ਗਈ ਹੋਣੀ ਆ, ਉਹ ਖੋਲ ਗੁੱਠ ਵਾਲੀ ਪਰਲੀ ਛੋਟੀ ਡੱਬੀ। ਕਿੰਨੇ ਟਾਈਮ ਦੀ ਹੋ ਗਈ ਇਹ?
ਇਹ ਹੈਗੀ ਆ ਬਾਈ ਸਵਾ ਕੁ ਸਾਲ ਦੀ।
ਸਵਾ ਕੁ ਸਾਲ ਦੀ ਹੈ।
ਹਾਂ।
ਬਾਕੀ ਦੋਸਤੋ ਰੰਗ ਕੱਟੀ ਦਾ ਇਹਦਾ ਵੀ ਬੜਾ ਸੋਹਣਾ, ਗੁਲਾਬੀਪਣ ਥੋੜਾ ਜਿਹਾ ਜ਼ਿਆਦੇ ਆ। ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ ਸੀ ਵੀ ਡੱਬੀ ਕੱਟੀ ਤੁਹਾਨੂੰ ਦਿਖਾਊਂਗਾ। ਫੇਸ ਐਨ ਬਿਲਕੁਲ ਗੁਲਾਬੀ ਹੋਣਗੇ, ਸਿੰਗ ਦੋਵੇਂ ਵਾਈਟ ਹੋਣਗੇ। ਇਹ ਦੋਸਤੋ ਅਲੱਗ-ਅਲੱਗ ਸਾਰਿਆਂ ਨੂੰ ਸ਼ੌਂਕ ਹੁੰਦਾ, ਕਿਸੇ ਨੂੰ ਨੀਲੀ ਦਾ ਜਾਂ ਕਿਸੇ ਨੂੰ ਬੂਰੀ ਦਾ ਤੇ ਕਿਸੇ ਨੂੰ ਮੋਰਾ ਦਾ। ਤੇ ਹੁਣ ਦੋਸਤੋ ਇਹ ਡੱਬੀਆਂ ਕੱਟੀਆਂ ਦਾ ਵੀ ਬਹੁਤ ਡਿਮਾਂਡ ਆਉਂਦੀ ਹੈ ਤੇ ਦੋਸਤੋ ਤਾਂ ਕਰਕੇ ਤੁਹਾਨੂੰ ਦਿਖਾ ਦਈਦੀ ਹੈ। ਤੇ ਦੋਸਤੋ ਤੀਜੇ ਨੰਬਰ ਤੇ ਦੋਸਤੋ ਦਿਖਾ ਰਿਹਾ, ਉਮਰੋਂ ਇਹ ਸਵਾ ਕੁ ਸਾਲ ਆ, ਬਾਕੀ ਰਾਜੀ ਹੈ ਕੱਟੀ ਦੇ। ਥਣ ਝੋਲੀ ਇਹਦੀ ਵੀ ਬੜੀ ਸੋਹਣੀ ਹੈ। ਥਣ ਚਾਰ ਹੋਣਗੇ ਜੀ, ਤਿੰਨ ਥਣ ਗੁਲਾਬੀ ਤੇ ਇੱਕ ਥਣ ਬਲੈਕ ਹੋਊਗਾ, ਠੀਕ ਹੈ। ਬਾਕੀ ਫੇਸ ਕੁਆਲਿਟੀ ਦੇਖੋ, ਅੱਖਾਂ ਐਨ ਲਾਲ ਤੇ ਨੀਲੀਆਂ ਹੋਣਗੀਆਂ ਜੀ, ਸਿੰਗ ਦੋਵੇਂ ਵਾਈਟ ਹੈ ਤੇ ਰੇਟ ਇਹਦਾ ਵੀ ਫੋਨ ਤੇ ਉੱਤੇ ਤੈਅ ਕੀਤਾ ਜਾਊਗਾ। ਇਹ ਤੀਜੇ ਨੰਬਰ ਤੇ ਤੁਹਾਨੂੰ ਦਿਖਾਤੀ ਹੈ ਦੋਸਤੋ। ਚੌਥੇ ਨੰਬਰ ਵਾਲੀ ਕੱਟੀ ਵੀ ਤੁਹਾਨੂੰ ਦਿਖਾਊਂਗਾ ਤੋਰ ਕੇ। ਇਹ ਕਿੰਨੇ ਕੁ ਟਾਈਮ ਦੀ ਹੋਊਗੀ?
ਇਹ ਵੀ ਬਾਈ ਹੈਗੀ ਆ 20 ਕੁ ਮਹੀਨਿਆਂ ਦੀ ਹੋਊਗੀ ਅਮਰਜੀਤ।
ਠੀਕ ਹੈ।
ਹਾਂ, 19-20 ਮਹੀਨਿਆਂ ਦੇ ਤਕਰੀਬਨ।
ਬਾਕੀ ਚਾਰੇ ਪੈਰਾਂ ਤੇ ਦੋਸਤੋ ਮਾਰਕਿੰਗ ਹੋਊਗੀ, ਅੱਖਾਂ ਕਾਲੀਆਂ ਤੇ ਨੱਕ ਕਾਲਾ ਇਹਦਾ, ਹਨਾ।
ਹਾਂਜੀ।
ਸਿੰਗ ਸੁੰਗ ਕੁੰਡੇ ਵੈਸੇ ਕਰਦੀ ਆਉਂਦੀ ਹੈ, ਢਾਂਚਾ ਸੋਹਣਾ ਇਹਦਾ। ਦੋਸਤੋ ਇਹ ਚੌਥੇ ਨੰਬਰ ਤੇ ਦਿਖਾ ਰਿਹਾ, 20 ਕੁ ਮਹੀਨੇ ਤਕਰੀਬਨ ਉਮਰ ਹੈ, ਠੀਕ ਹੈ। ਮੰਨ ਕੇ ਚੱਲੋ ਵੀ ਇਹ ਮੰਨ ਕੇ ਆ ਗਈ ਵੀ ਕ੍ਰਾਸ ਬਰੀਡ ਦੇ ਵਿੱਚ ਆ ਗਈ ਹੈ, ਠੀਕ ਹੈ, ਗ੍ਰੇਡਡ ਦੇ ਵਿੱਚ ਜਿਹਨੂੰ ਆਪਾਂ ਕਹਿ ਦਿੰਨੇ ਆ, ਠੀਕ ਹੈ। ਸਿੰਗ ਸੁੰਗ ਕੁੰਡਿਆਂ ਦੀ ਹੈ ਤੇ ਸੋਹਣੇ ਢਾਂਚੇ ਦੇ ਵਿੱਚ ਹੈ, ਕੱਦ ਕਾਠ ਸੋਹਣਾ। ਮੰਨ ਕੇ ਚਲੋ ਵੀ ਇਹਦੇ ਸੀਮਨ ਨੀਲੀ ਦਾ ਭਰਿਆ ਜਾਵੇਗਾ ਜਦੋਂ ਇਹ ਤਿਆਰ ਹੋਊਗੀ ਤਾਂ ਬੱਚਾ ਬੁੱਚਾ ਗਾਹਾਂ ਇਹ ਨੀਲੀ ਦਾ ਦੇ ਦੇਣਾ ਨੇ, ਠੀਕ ਹੈ। ਥਣ ਦੋਸਤੋ ਚਾਰ ਹੋਣਗੇ। ਚੌਥੇ ਨੰਬਰ ਤੇ ਦੋਸਤੋ ਇਹ ਤੁਹਾਨੂੰ ਦਿਖਾ ਰਿਹਾ ਜੀ ਤੇ ਰੇਟ ਇਹਦਾ ਵੀ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਐਂਡ ਤੇ ਝੋਟੀ ਆ ਗਈ ਆਪਣੇ ਕੋਲੇ ਇਹ ਪੰਜਵੇਂ ਨੰਬਰ ਤੇ।
ਹਾਂਜੀ।
ਕਿੰਨੇ ਟਾਈਮ ਦੀ ਹੋ ਗਈ ਇਹ?
ਇਹ ਹੈਗੀ ਅਮਰਜੀਤ 1.75 ਸਾਲਾਂ ਦੀ ਹੈ।
1.75 ਸਾਲ ਦੀ।
ਹਾਂ।
ਦੰਦ ਵੇਖੇ ਇਹਦੇ?
ਦੰਦ ਖੀਰੀ ਆ ਦੰਦੋਂ ਵੀਰੇ।
ਖੀਰੀ ਹੈ?
ਹਾਂ।
ਠੀਕ ਹੈ। ਵੈਸੇ ਮਾਰਕਿੰਗ ਦੋਸਤੋ ਚਾਰੇ ਪੈਰਾਂ ਤੇ ਹੋਊਗੀ, ਬਿਲਕੁਲ ਜਾਇਜ਼ ਜੀ ਮਾਰਕਿੰਗ ਦੇ ਵਿੱਚ ਆ ਝੋਟੀ ਇਹ। ਪੰਜਵੇਂ ਨੰਬਰ ਤੇ ਤੁਹਾਨੂੰ ਦਿਖਾ ਰਿਹਾ। ਖੋਲੀ ਮਾੜੀ ਜੀ ਇਹ ਵੀ। ਸੋਹਣੇ ਢਾਂਚੇ ਦੇ ਵਿੱਚ ਆ, ਸੰਵੀ ਚੰਗੀ ਆ। ਹੋਰ 2-2.5 ਮਹੀਨਿਆਂ ਤੱਕ ਦੋਸਤੋ ਇਹ ਸੀਮਨ ਲੈਣ ਵਾਲੀ ਆ ਝੋਟੀ। ਸੋਹਣੇ ਢਾਂਚੇ ਦੇ ਵਿੱਚ ਆ, ਚੰਗੀ ਤਿਆਰ ਹੋਈ ਜਾਂਦੀ ਹੈ, ਠੀਕ ਹੈ। ਬਾਕੀ ਵੈਸੇ ਸੰਵੀ ਹੈ, ਕੱਦ ਕਾਠ ਦੇ ਹਿਸਾਬ ਨਾਲ ਸੋਹਣਾ ਵਜਨ ਆ ਹਜੇ। ਹੋਰ 2 ਕੁ ਮਹੀਨੇ ਚੰਗੀ ਸਾਂਭ ਗਈ ਤਾਂ ਝੋਟੀ ਆਸ ਲੱਗਣ ਵਾਲੀ ਹੈ। ਸਿੰਗ ਥੋੜਾ ਜਿਹਾ ਪਿੱਛੇ ਨੂੰ ਕਰਕੇ ਗੋਲ ਕੀਤਾ ਹੋਇਆ। ਠੀਕ ਹੈ।
ਉਹ ਜੀਤੋ ਆਪਾਂ ਲਈ ਆਣਾ ਅਮਰਜੀਤ, ਤੇ ਉਹ ਬਾਈ ਦੇ ਕਹਿਣ ਤੇ ਆ ਵੀ ਕਹਿੰਦਾ ਵੀ ਜਿਹੜੇ ਤੁਹਾਡੇ ਪਿੰਡ ਵਾਲੇ ਨਹੀਂ ਨੱਥੋਲੇ ਵਾਲੇ ਭੋਲੇ ਕੇ, ਵੀ ਉਹਨਾਂ ਦੇ ਕਿਸੇ ਝੋਟੇ ਦੀ ਆ।
ਹਾਂ ਹਾਂ ਹਾਂ। ਹਾਂਜੀ ਹਾਂਜੀ। ਅੱਛਾ।
ਵੀ ਆਪਾਂ ਨੂੰ ਤਾਂ ਪਤਾ ਨਹੀਂ ਹਨਾ।
ਅੱਛਾ ਅੱਛਾ।
ਹਾਂ, ਉਹਨਾਂ ਨੇ ਮੱਝ ਲਈ ਸੀਗੀ ਵੀ ਉਹਦੀ ਆ, ਉਹਨਾਂ ਦੇ ਝੋਟੇ ਦੀ, ਐ ਨਹੀਂ ਪਤਾ ਕਿਹੜੇ ਦੀ ਹੈ, ਹੈ ਉਹਨਾਂ ਦੇ ਝੋਟੇ ਦੀ।
ਅੱਛਾ। ਅੱਛਾ, ਠੀਕ ਹੈ। ਵੈਸੇ ਝੋਟੇ ਉੱਥੇ ਸਾਰੇ ਹੀ ਚੰਗੇ ਆ ਉਹਨਾਂ ਕੋਲੇ, ਠੀਕ ਹੈ।
ਅੱਛਾ, ਉਹਨਾਂ ਦੇ ਸੀਮਨ ਸੂਮਨ ਭਰਾਏ ਸੀ ਉਹਨਾਂ ਦੇ ਝੋਟਿਆਂ ਦਾ ਕਿ ਅੱਛਾ, ਉਹਨਾਂ ਤੋਂ ਮੱਝ ਲਈ ਸੀ।
ਨਹੀਂ, ਉਹਨੇ ਮੱਝ ਲਈ ਸੀਗੀ। ਨਹੀਂ, ਹੋਰ ਕਿਸੇ ਤੋਂ ਮੱਝ ਲਈ ਸੀ ਉਹ ਘਰ ਵਾਲੇ ਨੇ।
ਹਾਂ ਹਾਂ।
ਉਹ ਟੀਕਾ ਉਹ ਮੱਝ ਦੇ ਉਹਨਾਂ ਦੇ ਝੋਟੇ ਵਾਲਾ ਭਰਾਇਆ ਵਾ ਸੀ, ਜਿਹੜੇ ਬਾਈ ਤੋਂ ਆਪਾਂ ਝੋਟੀ ਲਈ ਹੈ।
ਅੱਛਾ, ਠੀਕ ਹੈ। ਠੀਕ ਹੈ, ਠੀਕ ਹੈ, ਠੀਕ ਹੈ। ਦੋਸਤੋ, ਜਿਹੜੇ ਵੀਰ ਭਰਾ ਕੋਲੋਂ ਇਹ ਝੋਟੀ ਆਈ ਹੈ, ਉਹਨੇ ਜਦੋਂ ਮੱਝ ਖਰੀਦੀ ਸੀ ਨਾ, ਉਦੋਂ ਸੀਮਨ ਉਹਨਾਂ ਦੇ ਝੋਟੇ ਦਾ ਉਸ ਮੱਝ ਨੂੰ ਲੱਗਿਆ ਹੋਇਆ ਸੀਗਾ। ਹੁਣ ਇਹ ਝੋਟੀ ਨੇ ਜਨਮ ਦਿੱਤਾ ਸੀ, ਇਹ ਨਹੀਂ ਪਤਾ ਵੀ ਉਹਨਾਂ ਦੇ ਕਿਹੜੇ ਝੋਟੇ ਦੀ ਹੈ ਇਹ। ਠੀਕ ਹੈ, ਵੈਸੇ ਸੋਹਣੀ ਆ ਝੋਟੀ ਹੈ ਦੋਸਤੋ। ਪੰਜਵੇਂ ਨੰਬਰ ਤੇ ਤੁਹਾਨੂੰ ਦਿਖਾ ਰਿਹਾ। ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ, ਨੰਬਰ ਸਕਰੀਨ ਤੇ ਚੱਲਦਾ ਹੋਣਾ। ਦੋਸਤੋ, ਇਹ ਪੰਜ ਨਗ ਤੁਹਾਨੂੰ ਅੱਜ ਦਿਖਾਏ ਆ ਜੀ। ਜਿਹੜਾ ਵੀ ਨਗ ਤੁਹਾਨੂੰ ਇਹਨਾਂ ਦੇ ਵਿੱਚੋਂ ਜਚੇ, ਉਹਦੀ ਪ੍ਰੋਪਰ ਤਸੱਲੀ ਕਰ ਲਿਓ ਆ ਕੇ, ਤੇ ਰੇਟ ਫਿਰ ਇਹਨਾਂ ਦੀ ਜਾਇਜ਼ ਹੀ ਹੋਣਗੇ।
ਹਾਂ, ਜੈ ਜੀ ਬਾਈ ਅਮਰਜੀਤ, ਆਪਾਂ ਨੂੰ ਤਾਂ ਮੌਕਾ ਹੀ ਨਹੀਂ ਮਿਲਿਆ ਵੀਡੀਓ ਪਾਉਣ ਦਾ।
ਹਾਂ ਹਾਂ।
7 ਤਰੀਕ ਦੀ ਵੀਡੀਓ ਪਾਈ ਆ, ਤੈਨੂੰ ਪਤਾ ਹੀ ਹੈ ਵੀ ਆਪਣੇ ਤੋਂ ਜਾਨਵਰ ਹੁਣ ਆਉਂਦੇ ਸੀ, ਫੋਨ ਆਈ ਜਾਂਦੇ ਮਿੱਤਰਾਂ ਦੇ।
ਹਾਂਜੀ ਹਾਂਜੀ। ਹੂੰ ਹੂੰ ਹੂੰ। ਅੱਛਾ।
ਬਾਈ ਕੱਟੀਆਂ ਫਿਰ ਇਕੱਠੀਆਂ ਅਗਲਾ ਚੜਾ ਲੈਂਦਾ ਸੀ।
ਅੱਛਾ, ਫਿਰ ਤਾਂ ਕਰਕੇ ਇਕੱਠੇ ਇਕੱਠੇ ਚੜਾ ਦੇ ਆ ਹੈ ਬਿਨਾਂ ਵੀਡੀਓ ਤੋਂ।
ਹਾਂ ਹਾਂ, ਇਕੱਠੀਆਂ ਚੜਾਈ ਗਏ, ਹੋਰ ਜਿਵੇਂ ਆਈ ਗਈਆਂ ਲਈ ਗਏ।
ਚੱਲ ਵਧੀਆ ਵਧੀਆ।
ਹਾਂ, ਠੀਕ ਹੈ ਬਾਈ, ਸਤਿ ਸ੍ਰੀ ਅਕਾਲ।
ਤੇ ਚਲੋ ਠੀਕ ਹੈ ਬਾਈ ਜੀ।